ਵਿੱਚ ਪਹਿਲੀ ਪਾਰਟੀ ਹੋਈ ਆ ਜਿਹਨੇ ਆਪਦੇ ਕਾਰਜਕਾਲ ਦੌਰਾਨ ਤਿੰਨ ਸਾਲਾਂ ਦੇ ਵਿੱਚ ਦੀ ਪਹਿਲੀ ਪਾਰਟੀ ਨੂੰ ਮਾਣ ਮਿਲਿਆ, ਜਿਹਨੇ ਆਪਣੇ ਜਿੰਨੇ ਵੀ ਵਾਅਦੇ ਲੋਕਾਂ ਨਾਲ ਕੀਤੇ ਸੀ ਚੋਣ ਮੈਨੀਫੈਸਟੋ ਦੇ ਵਿੱਚ, ਉਹ ਤਿੰਨ ਸਾਲਾਂ ਦੇ ਵਿੱਚ ਪੂਰੇ ਕਰਕੇ ਦਿਖਾਏ ਨੇ। ਤੇ ਜਿਨ੍ਹਾਂ ਨੇ ਮੈਂਬਰ parliament ਆਪਣੇ maan ਸਾਹਿਬ ਨੇ ਵੀ lok sabha ਦੇ ਵਿੱਚ ਆਖਿਆ ਸੀ ਵੀ ਜੇਕਰ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਚੋਣ ਮੈਨੀਫੈਸਟੋ ਬਣਾਉਂਦੀਆਂ ਨੇ, ਵੀ ਸਾਰੀਆਂ ਵੀ ਇਹ ਜਿਹੜਾ ਸੰਵਿਧਾਨਕ ਤੇ ਕਾਨੂੰਨ ਬਣਨਾ ਚਾਹੀਦਾ ਵੀ ਜਿੰਨੇ ਵੀ ਜਿਹੜੀਆਂ ਪਾਰਟੀਆਂ ਚੋਣ ਮੈਨੀਫੈਸਟੋ ਲੈ ਕੇ ਸਾਡੇ ਲੋਕਾਂ 'ਚ ਆਉਂਦੀਆਂ ਨੇ, ਜੇਕਰ ਉਹ ਲਾਗੂ ਨਹੀਂ ਕਰਦੀਆਂ ਤਾਂ ਉਹਨਾਂ ਨੂੰ ਘੱਟੋ ਘੱਟ ਪੰਜ ਜਾਂ ਦਸ ਸਾਲ ਇਲੈਕਸ਼ਨ ਲੜਨ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਜਿੰਨਾ ਚਿਰ ਇਹ ਲਾਗੂ ਨਹੀਂ ਹੁੰਦਾ ਵੀਰੋ, ਨਹੀਂ ਆਪਾਂ ਨੂੰ ਪਤਾ ਵੀ ਲੰਮੇ ਸਮੇਂ ਤੋਂ ਜੋ ਮਰਜ਼ੀ ਝੂਠ ਮਾਰ ਕੇ ਤੇ ਵੱਡੇ ਵੱਡੇ ਵਾਅਦੇ ਕਰਕੇ ਆਪਾਂ ਤੋਂ ਵੋਟਾਂ ਲਈਆਂ ਜਾਂਦੀਆਂ ਨੇ। ਤੇ ਜਿਹੜਾ ਸਾਡੇ ਅੱਜ punjab ਦੇ ਹਾਲਾਤ ਨੇ, ਨਾ ਤਾਂ ਸਾਡੇ ਕੋਲ ਪੀਣ ਯੋਗ ਪਾਣੀ ਰਿਹਾ ਤੇ ਇੰਨੇ ਹਾਲਾਤ ਮਾੜੇ ਨੇ। ਪਿੱਛੇ ਆ ਦੇਖੋ, ਪਿੱਛੇ ਜਿਹੜੀ ਧੂਰੀ ਜਿਹੜੀ ਗੰਨਾ ਮਿੱਲ ਆ, ਉਹਦਾ ਇੰਨਾ ਪਾਣੀ ਮਾੜਾ ਹੋ ਚੁੱਕਿਆ ਸੀਗਾ। ਉੱਥੇ ਸਾਡੇ ਮੈਂਬਰ parliament ਗਏ ਤਾਂ ਉਹਨਾਂ ਨੇ ਜਾ ਕੇ ਦੇਖਿਆ, ਬੋਰ ਦਾ ਜਿਹੜਾ ਤਿੰਨ ਸੌ ਤੋਂ ਵੀ ਡੂੰਘਾ ਪਾਣੀ ਆ, ਤਿੰਨ ਸੌ ਤੱਕ ਜਿਹੜਾ ਬੋਰ ਦਾ ਪਾਣੀ ਆ ਰਿਹਾ ਸੀਗਾ ਤੇ ਵੀਰੋ ਬਿਲਕੁਲ ਕਾਲਾ ਪਾਣੀ ਸੀ, ਆਪਣੇ ਖਾਲ ਦੇ ਵਿੱਚ ਵੀ ਪੂਰੀ ਝੱਗੀ ਝੱਗ ਜਾਂਦੀ ਸੀ। ਤੇ ਏਦਾਂ ਹੀ ਆਪਣੇ ਟਰਾਈਡੈਂਟ ਨਾਲ ਫੈਕਟਰੀ ਲੱਗਦੀ। ਅੱਜ ਤੋਂ ਛੇ ਸੱਤ ਸਾਲ ਪਹਿਲਾਂ ਹੁੰਦਾ ਸੀ ਬਰਨਾਲੇ ਦਾ ਡਬਲਯੂ ਐਚ ਓ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਬਣੀ ਆ, ਉਹਨੇ ਰਿਪੋਰਟ ਦਿੱਤੀ ਸੀ ਤੇ ਉਦੋਂ ਸਾਢੇ ਤਿੰਨ ਸੌ ਟੀ ਡੀ ਐਸ ਹੁੰਦਾ ਸੀਗਾ। ਅੱਜ ਵੀਰੋ ਸਰਕਾਰੀ ਰਿਪੋਰਟ ਆ ਜਿਹਦੇ ਤੇ ਅਠਾਰਾਂ ਸੌ ਟੀ ਡੀ ਐਸ ਆ, ਪੀਣ ਦੇ ਯੋਗ ਨਹੀਂ ਰਿਹਾ ਪਾਣੀ। ਜਾਂ ਆਪਾਂ ਗਲੀਆਂ ਨਾਲੀਆਂ ਨੂੰ ਵੀ ਕੀ ਕਰਾਂਗੇ? ਅੱਜ ਸਾਡੇ punjab ਦੇ ਵਿੱਚ ਸਭ ਤੋਂ ਸਾਡੇ ਕੋਲ ਪਾਣੀ ਪੀ ਜਿਹੜਾ ਖੋਹਿਆ ਜਾ ਰਿਹਾ, ਸਾਡੇ ਕੋਲ ਧਰਤੀ ਹੇਠਲਾ ਪਾਣੀ ਵੀ ਖਤਮ ਹੁੰਦਾ ਜਾ ਰਿਹਾ। ਸਾਡਾ ਜਿਹੜਾ ਭਦੌੜ ਏਰੀਆ ਜਾਂ ਸਾਡਾ ਜਿਹੜਾ ਸ਼ੇਰਪੁਰਾ ਮਹਿਲਕਲਾਂ, ਕਿਸੇ ਤੁਸੀਂ ਅਖਬਾਰ ਦੇ ਵਿੱਚ ਰਿਪੋਰਟਾਂ ਲੱਗੀਆਂ ਪੜ੍ਹੀਆਂ ਹੋਣਗੀਆਂ, ਇਹਨੂੰ ਡੇਂਜਰ ਏਰੀਆ ਲਾ ਦਿੱਤਾ ਵੀ ਇੱਥੇ ਬੋਰ ਨਹੀਂ ਕਰ ਸਕਦੇ ਹੁਣ ਆਪਾਂ, ਸਰਕਾਰ ਤੋਂ ਪੁੱਛ ਕੇ ਕਰਿਆ ਜਾਇਆ ਕਰਨਗੇ, ਕਿਉਂਕਿ ਬਹੁਤ ਜਿਹੜੇ ਹਾਲਾਤ ਨੇ ਤੇ ਮਾੜੇ ਹੁੰਦੇ ਜਾਂਦੇ ਨੇ ਪੀਣ ਯੋਗ ਪਾਣੀ ਦੇ ਜਿਹੜੇ ਵੀ ਇੱਥੇ ਤੱਕ ਆ ਵੀ ਜਿਹੜੇ ਮੈਂ ਪਿੱਛੇ ਮੰਤਰੀ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਹੋਰ ਤਾਂ ਜਿਹੜੀ ਤੁਹਾਡੀ ਸਿਹਤ ਸੇਵਾਵਾਂ ਵਾਲੀਆਂ ਟੀਮਾਂ ਹੁੰਦੀਆਂ ਨੇ, ਸਿਰਫ ਉਹਦੀ ਦੀਵਾਲੀ ਦੇ ਦਿਨਾਂ 'ਚ ਹੀ ਛਾਪੇ ਮਾਰਦੀਆਂ ਨੇ, ਜਦੋਂ ਚਾਰ ਪੰਜ ਦਿਨ ਰਹਿੰਦੇ ਹੋਣ ਉਹਦੀ ਛਾਪੇ ਵੱਜਦੇ ਨੇ ਉਹਨਾਂ ਦੇ। ਨਹੀਂ ਤਾਂ ਅੱਜ ਸਾਡੇ punjab ਦੇ ਵਿੱਚ, ਦੇਸ਼ ਦੇ ਵਿੱਚ ਜਿਹੜੀਆਂ ਚੀਜ਼ਾਂ ਦੇ ਉੱਪਰ ਬਾਹਰਲੇ ਮੁਲਕਾਂ ਵਿੱਚ ਪਾਬੰਦੀ ਲੱਗੀ ਹੋਈ ਆ, ਉਹ ਸਾਡੇ ਦੇਸ਼ ਦੇ ਵਿੱਚ ਧੜੱਲੇ ਨਾਲ ਵਿਕਦੀਆਂ ਨੇਗੀਆਂ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ aam aadmi party ਵੀਰੋ ਤੁਹਾਡੀ ਪਾਰਟੀ ਆ, ਤੁਹਾਡੇ ਲੋਕਾਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ, ਤੁਸੀਂ ਆਪਾਂ ਚਲਾਉਣੀ ਆ, ਕਿਉਂਕਿ ਜਿਹੜੇ ਹੋਰ ਲੋਕ ਪਹਿਲੀ ਪਾਰਟੀ ਆ ਜਿਹੜੀ ਲੋਕ ਚਲਾ ਰਹੇ ਨੇ, ਨਹੀਂ ਤਾਂ ਸਾਰਿਆਂ ਦੀ ਪਿੱਠ ਤੇ ਕੋਈ ਨਾ ਕੋਈ ਵੱਡੇ ਕਾਰਪੋਰੇਟ ਘਰਾਣੇ ਹੁੰਦੇ ਨੇ ਤੇ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਆ। ਪਹਿਲੇ ਵਾਰੀ ਹੋਇਆ ਜਿਹੜੇ ਭਾਰਤ ਦੇ ਇਤਿਹਾਸ ਦੇ ਵਿੱਚ ਜਿਹਨੂੰ ਨੌਜਵਾਨਾਂ ਦੀ ਯਾਨੀ ਕਿ ਪਾਰਟੀ ਵੀ ਕਿਹਾ ਜਾਂਦਾ, ਜਿਹੜੇ ਆਮ ਲੋਕਾਂ ਦੀ ਪਾਰਟੀ ਕਿਹਾ ਜਾਂਦਾ। ਤੇ maan ਸਾਹਿਬ ਨੇ ਜੋ ਪੰਜ ਸਾਲਾਂ ਦੇ ਵਿੱਚ ਦੀ lok sabha ਦੇ ਵਿੱਚ ਮੰਨ ਪੰਜ ਸੌ ਤਰਤਾਲੀ ਐਮਪੀ ਨੇਗੇ। ਮੈਂ ਦੇਖਦਾ ਨਾ ਵੀ ਜਦੋਂ ਕਾਫੀ ਐਮਪੀ ਬੋਲਦੇ ਹੁੰਦੇ ਨੇ, ਕਈ ਤਾਂ ਐਮਪੀ ਸੁੱਤੇ ਪਏ ਹੁੰਦੇ ਨੇ ਜਾਂ ਪ੍ਰਧਾਨ ਮੰਤਰੀ ਵੀ ਅੱਖਾਂ ਜਿਹੀਆਂ ਮੀਚ ਜਾਂਦੇ ਹੁੰਦੇ ਨੇ। ਪਹਿਲੇ ਵਾਰੀ ਦੇਖਿਆ ਤਾਂ maan ਸਾਹਿਬ ਬੋਲਦੇ ਹੁੰਦੇ ਨੇ, ਇਹਨਾਂ ਨੂੰ ਦਸ ਮਿੰਟ ਜਦੋਂ ਮਿਲਦੇ ਨੇ ਸਾਰਿਆਂ ਦੇ ਕੰਨ ਚਾਰ ਚਾਰ ਹੁੰਦੇ ਨੇਗੇ, ਕਿਉਂਕਿ ਖੜਕਾ ਕੇ ਰੱਖ ਦਿੰਦੇ ਨੇ। ਕਿਉਂਕਿ punjab ਦੇ ਜਿੰਨੇ ਵੀ ਤਮਾਮ ਮੁੱਦੇ, ਭਾਵੇਂ ਕਿਸਾਨਾਂ ਦਾ ਹੋਵੇ, ਮਜ਼ਦੂਰਾਂ ਦਾ ਹੋਵੇ, ਮੁਲਾਜ਼ਮਾਂ ਦਾ ਹੋਵੇ ਜਾਂ ਕੋਈ ਵੀ ਮੁੱਦਾ ਹੋਵੇ, ਹੋਰ ਤਾਂ ਹੋਰ ਵੀਰੋ ਇੱਥੇ ਜਿਹੜੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਉਹਨਾਂ ਨੂੰ ਵੀ ਸ਼ਰਧਾਂਜਲੀ ਦੇਣ ਦਾ ਹੋਵੇ, ਕਿਸੇ ਆਪਾਂ ਨੂੰ ਸਾਰਿਆਂ ਨੂੰ ਪਤਾ ਸਾਡੇ ਛੋਟੇ ਸਾਹਿਬਜ਼ਾਦੇ ਜਿਹੜੇ ਗੁਰੂ ਦੇ ਲਾਲ ਸੀ, ਉਹਨਾਂ ਨੂੰ ਵੀ ਜੇ ਸ਼ਰਧਾਂਜਲੀ ਦਵਾਈ ਆ ਤਾਂ ਪਹਿਲਾਂ ਭਾਵੇਂ ਇੱਥੇ ਅਨੇਕਾਂ ਪੰਥਕ ਸਰਕਾਰਾਂ ਹੋ ਕੇ ਤੁਰ ਪਈਆਂ, ਤੁਰਦੀਆਂ ਬਣੀਆਂ, ਪਰ ਮੈਂਬਰ parliament ਸਾਡੇ Bhagwant Mann ਜੀ ਨੇ ਉਹਨਾਂ ਨੂੰ ਪਹਿਲੇ ਵਾਰੀ ਇਤਿਹਾਸ ਦੇ ਵਿੱਚ lok sabha ਦੇ ਵਿੱਚ ਕੀ ਪਹਿਲੇ ਵਾਰੀ ਛੋਟੇ ਸਾਹਿਬਜ਼ਾਦੇ ਨੂੰ ਜਿਹੜੀ ਸ਼ਰਧਾਂਜਲੀ ਉਹ ਦਿੱਤੀ ਗਈ ਹੈ, ਇਹਨਾਂ ਨੂੰ ਵੀ ਮਾਣ ਹਾਸਲ ਹੋਇਆ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਪਹਿਲੇ ਹੀ ਬਹੁਤ ਜ਼ਿਆਦਾ ਕਾਫੀ ਪਿੰਡਾਂ ਵਿੱਚ ਹੋਰ ਵੀ ਜ਼ਿਆਦਾ ਲੇਟ ਆ, ਤੇ ਕਿਉਂਕਿ ਪਿੰਡਾਂ ਦੇ ਲੋਕ ਜ਼ਿਆਦਾ ਹੀ ਇੰਨਾ ਹੀ maan ਸਾਹਿਬ ਨੂੰ ਤੇ ਜਿਹੜੀਆਂ ਸਮੱਸਿਆਵਾਂ ਉਹ ਵੀ ਲੈ ਕੇ ਦਿਖਾਉਣ ਲੱਗ ਜਾਂਦੇ ਨੇ, ਕਿਉਂਕਿ ਹਾਲ ਤੱਕ ਉੱਥੇ ਹੀ ਖੜੀਆਂ ਨੇ ਸਮੱਸਿਆਵਾਂ ਸਾਰੀਆਂ ਲੰਬੇ ਸਮੇਂ ਤੋਂ। ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ parliament Bhagwant Singh maan ਜੀ ਨੂੰ ਬੇਨਤੀ ਕਰਦਾ ਉਹ ਸਟੇਜ ਤੇ ਆਉਣ ਤੇ ਲੋਕਾਂ ਨੂੰ ਉਹਦੇ ਮੁੱਦੇ ਵਿਚਾਰ ਸੁਣਾ ਕੇ ਹੱਲ ਕਰਨਗੇ।
ਬਹੁਤ ਬਹੁਤ ਧੰਨਵਾਦ ਐਮਐਲਏ ਮਹਿਲਕਲਾਂ ਕੁਲਵੰਤ ਪੰਡੋਰੀ ਜੀ, ਵਿਧਾਤੇ ਨਗਰ ਦੀ ਸਾਰੀ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਹਾਡੇ ਕੋਲੇ ਆਏ ਹਾਂ, ਕੋਈ ਲੰਬੇ ਭਾਸ਼ਣ ਦੇਣ ਜਾਂ ਲਾਰੇ ਲਾਉਣ ਨਹੀਂ ਆਏ, ਵਿਚਾਰ ਵਟਾਂਦਰੇ ਕਰਨ ਆਏ ਹਾਂ। ਕਈ ਵਾਰੀ ਪੱਤਰਕਾਰ ਮੈਨੂੰ ਪੁੱਛ ਲੈਂਦੇ ਨੇ, ਤੁਸੀਂ ਅਗਲੀਆਂ ਵੋਟਾਂ 'ਚ ਕਿਹੜੇ ਮੁੱਦੇ ਲੈ ਕੇ ਜਾਓਗੇ ਜੀ? ਮੈਂ ਕਿਹਾ ਜੀ ਮੁੱਦੇ ਤਾਂ ਤਾਂ ਬਦਲੀਏ ਜੇ ਕੋਈ ਪਹਿਲਾਂ ਇਹਨਾਂ ਨੇ ਹੱਲ ਕੀਤੇ ਹੋਣ। ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ, ਸਾਰਾ ਕੁਝ ਉਵੇਂ ਜਿਵੇਂ ਉੱਥੇ ਹੀ ਖੜਾ ਹੈ। ਪਾਣੀ ਦੇ ਨਿਕਾਸ ਦੀ, ਟੋਭਿਆਂ ਦੀ ਮੁਸ਼ਕਲ ਉੱਥੇ ਹੀ ਖੜੀ ਹੈ। ਗਲੀਆਂ ਨਾਲੀਆਂ ਸੱਤਰ ਸਾਲ ਹੋ ਗਏ ਉੱਥੇ ਹੀ ਖੜੀਆਂ। ਪੀਣ ਵਾਲਾ ਪਾਣੀ ਵੱਧ ਜ਼ਹਿਰੀਲਾ ਹੋ ਰਿਹਾ ਹੈ। ਕਿਸਾਨੀ ਲਾਹੇਵੰਦ ਧੰਦਾ ਨਹੀਂ ਰਿਹਾ। ਬੇਰੁਜ਼ਗਾਰੀ ਪਤਾ ਲੱਗ ਜਾਂਦਾ ਹੈ, ਨੌਜਵਾਨ ਮੁੰਡੇ ਜਦੋਂ ਵਿਹਲੇ ਫਿਰਦੇ ਦੇਖਦੇ ਆ। ਸਰਕਾਰੀ ਸਕੂਲਾਂ ਦੀ ਹਾਲਤ, ਤੁਹਾਡਾ ਤਾਂ school ਸਟਾਫ ਵਧੀਆ ਤੇ ਵਧੀਆ ਬਿਲਡਿੰਗ ਬਣਾ ਰੱਖੀ ਹੈ। ਨੱਬੇ ਪਰਸੈਂਟ ਸਕੂਲਾਂ ਦੀਆਂ ਬਿਲਡਿੰਗਾਂ ਅਨਸੇਫ ਡਿਕਲੇਅਰ ਕਰਤੀਆਂ, ਪਰ ਫਿਰ ਵੀ ਉੱਥੇ ਖਲੇਪੜ ਡਿੱਗ ਰਹੇ ਨੇ ਛੱਤਾਂ ਚੋਂ ਸੀਮਿੰਟ ਦੇ, ਫਿਰ ਵੀ ਉੱਥੇ ਬੱਚੇ ਬਹਿ ਕੇ ਪੜ੍ਹ ਰਹੇ ਨੇ ਆਪਣੀ ਜਾਨ ਖਤਰੇ 'ਚ ਪਾ ਕੇ। ਹਾਂ, ਅਨਸੇਫ ਡਿਕਲੇਅਰ ਕੀਤੀ ਹੋਈ ਹੈ।
ਸਾਡੇ ਤੇ ਆ ਡਿੱਗੀ ਹੈ ਜਾਂ school ਦੀ
ਹਾਂਜੀ, ਤੁਹਾਨੂੰ ਖੁਸ਼ਖਬਰੀ ਦੱਸ ਦਿੰਦੇ ਹਾਂ, ਖੁਸ਼ਖਬਰੀ ਦੱਸ ਦਿੰਦੇ ਹਾਂ, punjab ਸਰਕਾਰ ਨੇ ਹਰੇਕ ਐਮ ਐਲ ਏ ਨੂੰ ਕਿਹਾ ਕਿ ਦਸ ਸਕੂਲਾਂ ਦੇ ਨਾਂ ਦਿਓ ਜਿਨ੍ਹਾਂ ਨੂੰ ਅਸੀਂ ਢਾਹ ਕੇ ਦੁਬਾਰੇ ਪਾਉਣਾ ਹੈ। ਲਗਭਗ ਦੋ ਕਰੋੜ ਦੇ ਨੇੜੇ ਤੇੜੇ ਪੈਸਾ ਖਰਚਿਆ ਜਾਊਗਾ। ਤੁਹਾਡੇ ਐਮ ਐਲ ਏ ਕੁਲਵੰਤ ਪੰਡੋਰੀ ਨੇ ਵਿਧਾਤੇ ਪਿੰਡ ਦੇ school ਦਾ ਨਾਮ ਉਹਨਾਂ ਦਸ ਪਿੰਡਾਂ 'ਚ ਦਿੱਤਾ ਹੋਇਆ ਹੈ। ਸਾਰੀ ਬਿਲਡਿੰਗ ਜਿਹੜੀ ਹੈ ਉਹ ਦੁਬਾਰੇ ਅਪਡੇਟਡ ਹੋ ਜੂਗੀ, ਨਵੀਂ ਬਿਲਡਿੰਗ ਪੈ ਜੂਗੀ, ਸਮਾਰਟ ਕਲਾਸਰੂਮ ਬਣ ਜਾਣਗੇ ਤੇ ਬੱਚਿਆਂ ਦੇ ਬੈਠਣ ਲਈ ਵਧੀਆ ਪ੍ਰਬੰਧ ਹੋ ਜੂਗਾ। ਆਹੀ ਸਾਡਾ ਫਰਜ਼ ਬਣਦਾ ਹੈ ਔਰ ਅਸੀਂ ਨਿਭਾ ਰਹੇ ਹਾਂ। ਅੱਜ ਵੀ ਮੈਂ ਚਾਰ ਪੰਜ ਸਕੂਲਾਂ ਦੀਆਂ ਬਿਲਡਿੰਗਾਂ ਦਾ ਉਦਘਾਟਨ ਕਰਕੇ ਆਇਆ, ਸੰਘੇੜੇ, ਝਲੂਰ, ਕਰਮਗੜ੍ਹ। ਸੋ ਮੈਂ ਇਹੀ ਕੋਸ਼ਿਸ਼ ਕੀਤੀ ਹੈ, ਜਿੰਨੇ ਪੈਸੇ ਐਮਪੀ ਫੰਡ ਚੋਂ ਆਉਂਦੇ ਆ, ਜ਼ਿਆਦਾਤਰ ਸਕੂਲਾਂ ਨੂੰ ਤੇ ਹਸਪਤਾਲਾਂ ਨੂੰ, ਹੈਲਥ ਤੇ ਐਜੂਕੇਸ਼ਨ, ਇਹ ਦੋ ਚੀਜ਼ਾਂ ਪ੍ਰਾਇੋਰਟੀ ਹੈ। ਗਲੀਆਂ ਨਾਲੀਆਂ ਦਾ ਕੀ ਹੈ, ਬਹੁਤ ਡੂੰਘਾ ਖੂਹ ਹੈ, ਸੱਤਰ ਸਾਲ ਹੋ ਗਏ ਭਰਿਆ ਹੀ ਨਹੀਂ। ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ, ਲੋਕ ਘਰ ਉੱਚਾ ਚੱਕ ਲੈਂਦੇ ਆ, ਗਲੀ ਨੀਵੀਂ, ਐਂ ਚੱਲੀ ਜਾਂਦਾ, ਪਤਾ ਨਹੀਂ ਕਿੰਨਾ ਚਿਰ ਚੱਲੂਗਾ ਇਹ।
ਇਹ ਤਾਂ ਜੀ ਜਿਹੜਾ ਨਵਾਂ ਵੀ ਬਣ ਜਾਂਦਾ, ਜਾ ਕੇ ਗਲੀਆਂ 'ਤੇ ਜਾ ਲੱਗ ਜਾਂਦਾ, ਘਰਾਂ 'ਚ ਪਾਣੀ ਪਈ ਜਾਂਦਾ, ਉਹ ਕਹਿੰਦਾ ਪਈ ਜਾਏ।
ਬਸ
ਮੈਂ ਤਾਂ ਆਪ ਪਿੰਡ ਦੀ ਜੀ ਦੀਪਕਾ ਰੋਡ ਤੇ ਬੈਠੀ ਆ ਮੈਂ, ਮੇਰਾ ਤਾਂ ਉਦੋਂ ਵੀ ਬੁਰਾ ਹਾਲ, ਇੱਥੋਂ ਨਰਕ ਤੋਂ ਨਿਕਲੀ ਸੀ, ਉਹੀ ਨਰਕ ਮੈਨੂੰ ਫੇਰ ਆਉਂਦਾ ਜੀ।
ਬਸ ਬੁਰਾ। ਸੋ ਹਾਲਾਤ ਬਹੁਤ ਮਾੜੇ ਨੇ। ਆ ਪਏ ਨੇ ਸਟੇਡੀਅਮ ਅਧੂਰੇ ਪਏ ਨੇ, ਕਾਗਜ਼ਾਂ 'ਚ ਮੈਨੂੰ ਲੱਗਦਾ ਕਰੋੜਾਂ ਰੁਪਇਆ ਲੱਗ ਗਿਆ ਹੋਊਗਾ ਇੱਥੇ ਕਾਗਜ਼ਾਂ 'ਚ। ਕਾਗਜ਼ਾਂ 'ਚ ਤਾਂ ਤੁਹਾਡੇ ਪਿੰਡ ਦੀਆਂ ਸੜਕਾਂ ਗਲੀਆਂ ਵੀ ਚਾਂਦੀ ਦੀਆਂ ਬਣਾ ਰੱਖੀਆਂ ਹੋਣੀਆਂ ਕਾਗਜ਼ਾਂ 'ਚ। ਨਰੇਗਾ ਮਨਰੇਗਾ 'ਚ ਕੰਮ ਨਹੀਂ ਮਿਲਿਆ, ਜੇ ਕੰਮ ਮਿਲਿਆ ਤਾਂ ਦੋ ਦੋ ਸਾਲ ਹੋ ਗਏ ਕਈ ਜਗ੍ਹਾ ਤੇ ਦਿਹਾੜੀ ਨਹੀਂ ਮਿਲੀ, ਕਈ ਜਗ੍ਹਾ ਤੇ ਕੰਮ ਕੋਈ ਹੋਰ ਕਰ ਗਿਆ, ਦਿਹਾੜੀ ਕਿਸੇ ਹੋਰ ਨੂੰ ਦੇ ਦਿੱਤੀ, ਕੱਚੀਆਂ ਕਾਪੀਆਂ ਤੇ ਅੰਗੂਠੇ ਲਵਾ ਲਏ। ਇਹ ਸਾਰੇ ਮਾਮਲੇ parliament 'ਚ ਉਠਾਏ ਨੇ, ਤੁਹਾਡੇ ਐਮ ਐਲ ਏ ਨੇ ਵਿਧਾਨ ਸਭਾ 'ਚ ਉਠਾਏ ਨੇ ਔਰ ਹੱਲ ਵੀ ਹੋਏ ਨੇ। ਬਿਜਲੀ ਦੇ ਬਿੱਲ ਮੈਨੂੰ ਪਤਾ ਲੱਗਿਆ ਇੱਥੇ ਦੱਸਦੇ ਸੀ ਮੈਨੂੰ, ਕਹਿੰਦੇ ਵੀ ਬਿੱਲ ਹੀ ਬਾਹਲੇ ਜ਼ਿਆਦਾ,
ਦੋ ਤਿੰਨ ਬਿੱਲ, ਇੱਕ ਨੂੰ ਤਿਰਾਸੀ ਹਜ਼ਾਰ, ਇੱਕ ਨੂੰ ਛਪੰਜਾ ਹਜ਼ਾਰ ਹੈ।
ਤਰਾਸੀ ਹਜ਼ਾਰ ਰੁਪਇਆ ਬਿੱਲ। ਕਿੱਥੇ ਕਿੱਥੇ ਬਿੱਲ ਹੈਗਾ, ਲੈ ਕੇ ਆਓ, ਦਿਓ ਜੀ ਮਾਤਾ ਜੀ, ਆ ਮਾਤਾ ਬਿੱਲ ਕਿੰਨਾ ਬਿੱਲ ਆਇਆ ਜੀ? ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ। ਪੈਂਤੀ ਹਜ਼ਾਰ ਵੀਹ ਰੁਪਈਏ, ਸੰਤਾਲੀ ਹਜ਼ਾਰ ਦੋ ਸੌ ਸੱਠ, ਦੋ ਬੱਲਬ ਹੈ, ਉਣਹੱਤਰ ਹਜ਼ਾਰ ਛੇ ਸੌ ਦਸ।
ਇਹਦੇ ਵਿੱਚੋਂ ਜੀ ਇਹਦੇ ਮੁੰਡੇ ਨੇ ਬਿੱਲ ਭਰਤਾ ਜੀ,
ਕਨੈਕਸ਼ਨ ਕੱਟ ਗਏ, ਨਾਲੇ ਮਾਫੀ ਵਾਲੇ ਨੇ ਐਸਸੀ ਵਿਭਾਗ।
ਬਿੱਲਾਂ ਦਾ ਹਾਲਤ ਦੇਖ ਲਓ। ਯੂਨਿਟਾਂ ਮੱਚੀਆਂ ਇੱਕ ਸੌ ਵੀਹ, ਸਤਾਰਾਂ ਸੌ ਵੀਹ ਰੁਪਏ ਬਿੱਲ ਆਇਆ। ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਦਾ, ਇਹਨਾਂ ਬਿੱਲਾਂ ਨੂੰ ਭਰਨ ਦੀ ਲੋੜ ਨਹੀਂ। ਸਾਡੇ ਬਿਜਲੀ ਅੰਦੋਲਨ ਤੋਂ ਡਰ ਕੇ ਚਲੋ ਜਿਵੇਂ ਮਰਜ਼ੀ ਕੀਤਾ, ਕੱਲ੍ਹ ਸਰਕਾਰ ਨੇ ਫੈਸਲਾ ਕੀਤਾ ਕਿ ਸਾਰੇ ਬਿੱਲ ਜਿਹੜੇ ਨੇ ਉਹ ਮਾਫ ਨੇ ਔਰ ਕੋਈ ਪੈਸਾ ਭਰਨ ਦੀ ਲੋੜ ਨਹੀਂ। ਕੋਈ ਕਨੈਕਸ਼ਨ ਕੱਟ ਗਿਆ ਤਾਂ ਸਾਨੂੰ ਦੱਸਿਓ, ਅਸੀਂ ਦੁਬਾਰੇ ਜੋੜਾਂਗੇ। ਇਹ ਪੈਸੇ ਭਰਨ ਦੀ ਲੋੜ ਨਹੀਂ। ਫੈਸਲਾ ਕਰ ਲਿਆ ਆਪਣਾ ਐਮ ਐਲ ਏ ਸਾਹਿਬ, ਇਹ ਫੈਸਲਾ ਹੋ ਗਿਆ ਨਾ, ਤੇ ਸਾਰੇ ਜਿਹੜੇ ਪੁਰਾਣਾ ਹੈ ਮਾਫ ਹੈ, ਮਾਫ ਹੈ। ਪਰਸੋਂ ਪਰਸੋਂ ਫੈਸਲਾ ਕੀਤਾ ਇਹ ਬਿੱਲ ਮਾਫ ਨੇ ਸਾਰੇ, ਹੁਣ ਪੈਸੇ ਭਰਨ ਦੀ ਲੋੜ ਨਹੀਂ। ਜੇ ਹੁਣ ਪਹਿਲਾਂ ਸੀਗਾ ਦੋ ਸੌ ਯੂਨਿਟਾਂ ਮਾਫ ਸੀ, ਜੇ ਦੋ ਸੌ ਦੋ ਯੂਨਿਟਾਂ ਵੀ ਹੋ ਜਾਂਦੀਆਂ ਤਾਂ ਸਾਰਿਆਂ ਦਾ ਪਾ ਦਿੰਦੇ ਸੀ ਦੋ ਸੌ ਦੋ ਦਾ। ਹੁਣ ਨਹੀਂ ਹੋਊਗਾ। ਹੁਣ ਉਹਨਾਂ ਨੇ ਫੈਸਲਾ ਕਰ ਲਿਆ ਕਿ ਦੋ ਸੌ ਤਾਂ ਮਾਫ ਹੀ ਰਹਿਣਗੀਆਂ, ਜੇ ਉੱਤੇ ਪੰਜ ਯੂਨਿਟਾਂ ਦਾ, ਦੋ ਸੌ ਪੰਜ ਯੂਨਿਟਾਂ ਦਾ ਪੰਜ ਯੂਨਿਟਾਂ ਦਾ ਹੋਊਗਾ। ਸੋ ਹਾਲਾਂਕਿ ਦਿੱਲੀ 'ਚ ਇੱਕ ਰੁਪਈਏ ਯੂਨਿਟ ਹੈ, ਆਹ school ਦਾ ਬਿੱਲ ਸਤਾਈ ਹਜ਼ਾਰ school ਦਾ ਖੜਾ ਹੈ ਤੇ ਪਾਣੀ ਵਾਲੀ ਟੈਂਕੀ ਦਾ ਖੜਾ ਹੋਣਾ ਸੱਤ ਅੱਠ ਲੱਖ ਖੜਾ ਹੋਣਾ ਪੱਕਾ। ਇਹਨਾਂ ਦੇ ਫੋਟੋ ਕਾਪੀ ਲੈ ਲਓ, ਕੋਈ ਦਿੱਕਤ ਆਈ ਤਾਂ ਇਹਨਾਂ ਗੱਲ ਕਰ ਲਓ। ਆ ਬਿੱਲ ਦੇ ਦਿਓ ਇਹਨਾਂ ਨੂੰ, ਨਾਮ ਲਿਖ ਲਓ। ਪੈਂਤੀ ਹਜ਼ਾਰ ਵਾਲਾ ਤੁਹਾਡਾ ਨਾ, ਪੈਂਤੀ ਹਜ਼ਾਰ ਵਾਲਾ ਕੋਈ ਨਹੀਂ, ਇਹ ਭਰਨ ਦੀ ਲੋੜ ਨਹੀਂ।
ਫਿਰ ਜੀ ਧਮਕੀ ਦਿੰਦੇ ਆ ਕੇ ਤਾਰਾਂ ਤਾਂ ਲਾ ਕੇ ਲੈ ਹੀ ਜਾਂਦੇ ਆ ਜੀ, ਫਿਰ ਕੀ ਕਰੀਏ?
ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ। ਮੇਜਰ ਸਿੰਘ ਦਾ ਨਾਮ ਆ ਲੈ, ਆ ਲੈ, ਕੋਈ ਗੱਲ ਨਹੀਂ, ਭਰਨ ਦੀ ਲੋੜ ਨਹੀਂ। ਆ ਸਾਨੂੰ ਦੱਸ ਦਿਓ। ਕਨੈਕਸ਼ਨ ਜੋੜ ਦੇ, ਜੋੜ ਦੇ, ਜੋੜ ਦੇ, ਕਨੈਕਸ਼ਨ ਜੋੜ ਦੋ ਅੱਜ, ਕੋਈ ਕੋਈ ਚੱਕਰ ਨਹੀਂ। ਸਾਡੇ ਸਾਨੂੰ ਦੱਸੋ, ਉਹਨਾਂ bhagwant Mann ਜੋੜ ਕੇ ਕੇਸ ਕਰਦੇ। ਕਿਉਂ ਨਹੀਂ ਜੋੜ ਸਕਦੇ? ਜੋੜ ਕੇ ਆਦਾ, ਜੋੜ ਕੇ ਆਦਾ, ਕੋਈ ਗੱਲ ਹੀ ਨਹੀਂ ਯਾਰ, ਮੇਰੀ ਗੱਲ ਨਹੀਂ, ਇਸੇ ਕੰਮ ਵਾਸਤੇ ਆਪਾਂ ਐਸਡੀ ਨੂੰ ਮੇਰਾ ਨਾਮ ਦੇ ਦਿਓ। ਹਾਂ, ਵਾਹ, ਗਰੀਬ ਯਾਰ ਬਿੱਲ ਨਾ ਭਰੇ ਜੇਲ੍ਹ ਚ ਲੈ ਜਾਂਦੇ ਹੋ। ਵਿਜੇ ਮਾਲੀ ਹੋਰੀ ਕਰੋੜਾਂ ਰੁਪਏ ਰੁਪਏ ਲੈ ਕੇ ਭੱਜ ਗਏ, ਕੋਈ ਪੁੱਛਦਾ ਹੀ ਨਹੀਂ ਉਹਨਾਂ ਨੂੰ। ਮੇਰੀ ਗੱਡੀ 'ਚ ਪਲਾਸ ਪਿਆ, ਪਲਾਸ ਲੈ ਜੀ। ਅਠਾਈ ਹਜ਼ਾਰ ਅੱਠ ਸੌ ਰੁਪਇਆ school ਦਾ ਬਿੱਲ ਖੜਾ ਹੈ, ਪੰਦਰਾਂ ਪੰਦਰਾਂ ਲੱਖ ਰੁਪਇਆ ਪਾਣੀ ਦੀਆਂ ਟੈਂਕੀਆਂ ਦਾ ਬਿੱਲ ਖੜਾ ਹੈ। ਜੇ ਸਰਕਾਰ ਪੜ੍ਹਾਈ ਤੇ ਪਾਣੀ ਦਾ ਬਿੱਲ ਨਹੀਂ ਦੇ ਸਕਦੀ, ਫਿਰ ਬਣਾਈ ਕਾਹਦੇ ਵਾਸਤੇ ਆਓ? ਜੇ ਪਾਣੀ ਦਾ ਬਿੱਲ ਹੀ ਲੋਕਾਂ ਨੇ, ਪੰਚਾਇਤਾਂ ਨੇ ਭਰਨਾ, ਫਿਰ ਸਰਕਾਰਾਂ ਕਰੋੜਾਂ ਰੁਪਏ ਦਾ ਬਜਟ ਕਿੱਥੇ ਆਓ?
ਕੋਈ ਗੱਲ ਨਹੀਂ ਜੀ, ਅਸੀਂ ਕਰਦੇ ਹਾਂ ਇਹ ਗੱਲ ਕਰਦੇ ਹਾਂ, ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਰਗੇ ਹਾਂ।
ਕੈਮਰੇ ਲਵਾਏ ਨੇ ਅਸੀਂ ਬਰਨਾਲੇ, ਸ਼ੇਰਪੁਰ, ਖਨੌਰੀ, ਭਵਾਨੀਗੜ੍ਹ, ਸੁਨਾਮ, ਧੂਰੀ।
ਬਿਲਕੁਲ ਲੇਟੈਸਟ ਕੈਮਰੇ ਨੇ ਸਾਰੇ, ਜਿੰਨੇ ਪੁਆਇੰਟ ਨੇ। ਹੁਣ ਪੁਲਿਸ ਕਹਿੰਦੀ ਹੈ ਸਾਨੂੰ ਸੌਖਾ ਹੋ ਗਿਆ ਜੀ, ਅਸੀਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸੀਸੀਟੀਵੀ ਕੈਮਰੇ ਰਾਹੀਂ ਹੱਲ ਕਰਤੀਆਂ, ਬੰਦੇ ਫੜ ਲਏ ਤੇ ਜਿਹੜੇ ਲੁਟੇਰੇ ਨੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਫੜੇ ਜਾਵਾਂਗੇ, ਘਟ ਗਈਆਂ ਵਾਰਦਾਤਾਂ।
ਇਹਨਾਂ ਨੇ ਵੀ ਲਾਇਆ
ਕੈਮਰੇ ਸੰਗਰੂਰ ਕਾਂਗਰਸ ਵਾਲਿਆਂ ਨੇ,
ਉਹ ਕੈਮਰੇ ਮੂਹਰੇ ਕੋਈ ਲੁਟੇਰਾ ਚੈਨੀ ਲਾ ਕੇ, ਮੋਬਾਈਲ ਖੋਹ ਕੇ ਜਾਂ ਕਿਸੇ ਦਾ ਮੋਟਰਸਾਈਕਲ ਲੈ ਕੇ ਕੈਮਰੇ ਦੇ ਮੂਹਰੇ ਖੜ
ਕੇ ਭਾਵੇਂ ਭੰਗੜਾ ਪਾ ਜੇ ਤਾਂ ਵੀ ਨਹੀਂ ਪਛਾਣਿਆ ਜਾਂਦਾ।
ਤੇ ਆਪਣੇ ਵਾਲੇ ਕੀੜੀ ਤੁਰਦੀ ਦਿਖਾਣ। ਨੀਤ ਦਾ ਫਰਕ ਹੈ ਬਸ। ਜਿੰਨੇ ਪੈਸੇ ਐਮਪੀ ਨੂੰ ਮਿਲਦੇ ਹੁੰਦੇ ਆ, ਕੱਲਾ ਕੱਲਾ ਰੁਪਈਆ ਵਰਤ ਲਿਆ
ਲੋਕਾਂ ਤੇ,
ਵਿਆਜ ਵੀ ਉਹਦਾ
ਤੇ ਸੱਠ ਲੱਖ ਪੁਰਾਣੇ ਐਮਪੀ ਦਾ, ਛੱਬੀ ਕਰੋੜ ਸੱਠ ਲੱਖ ਰੁਪਈਆ ਸੰਗਰੂਰ ਤੇ ਬਰਨਾਲਾ ਜ਼ਿਲ੍ਹਿਆਂ ਦੇ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ ਲਾਤਾ। ਹੱਥ ਝਾੜ ਕੇ ਵਿਹਲੇ ਬੈਠੇ ਆ, ਲਿਆਓ ਜੀ ਜੇ ਹੋਰ ਹੈਗੇ ਨੇ। ਨੰਨੀ ਸ਼ਾਮ ਬਠਿੰਡੇ ਤੋਂ ਐਮਪੀ ਹੈ, ਸਾਢੇ ਸਤਾਰਾਂ ਕਰੋੜ ਰੁਪਈਆ ਵਰਤਿਆ, ਸਾਢੇ ਸੱਤ ਕਰੋੜ ਰੁਪਈਆ ਕਢਾਇਆ ਹੀ ਨਹੀਂ, ਉੱਥੇ ਪਿਆ ਰਹਿ ਗਿਆ modi ਕੋਲੇ। ਜ਼ਿਆਦਾ ਫਿਰ ਬਠਿੰਡੇ ਨੇ ਤਰੱਕੀ ਇੰਨੀ ਕਰ ਲਈ ਵੀ ਉੱਥੇ ਰੁਪਈਆ ਲੱਗਣ ਦੀ ਥਾਂ ਹੈ ਨਹੀਂ, ਜਾਂ ਫਿਰ ਭਾਈ ਉਹਦੇ ਕੋਲੇ ਟਾਈਮ ਹੈ ਨਹੀਂ ਪੈਸੇ ਵੰਡਣ। ਮੈਂ ਕਿਹਾ ਮੈਨੂੰ ਦੇ ਦਿਓ, ਮੈਂ ਵੰਡ ਦਿੰਦਾ ਸਾਡੇ ਵਾਲੇ ਪਾਸੇ। ਆਹ ਫਰਕ ਹੈ ਬਸ।
ਸੋ ਤੁਹਾਡੇ ਨਾਲ ਖੜਾਂਗੇ, ਜਿੱਥੇ ਕਹੋਗੇ ਉੱਥੇ ਆਵਾਂਗੇ, ਜਿੱਥੇ ਜ਼ੁਲਮ ਹੋਊਗਾ
aam aadmi party ਦੇ ਬੰਦੇ ਆਉਣਗੇ ਨਾਲ।
ਭਾਵੇਂ ਅੱਜ ਉਹ ਈਟੀਟੀ ਟੈਟ ਪਾਸ ਪਾਣੀ ਦੇ ਟੈਂਕੀਆਂ ਤੇ ਚੜ੍ਹੇ ਬੈਠੇ ਨੇ
ਬਹਾਦਰਗੜ੍ਹ,
ਨਰਸਾਂ ਰਜਿੰਦਰਾ ਹਸਪਤਾਲ ਦੀ ਛੱਤ ਤੇ ਚੜ੍ਹੀਆਂ ਬੈਠੀਆਂ ਨੇ ਪਟਿਆਲੇ, ਕਿਸਾਨ ਧੂਰੀ ਵਾਲੀ ਨਹਿਰ ਤੇ ਜਾਂ ਫਿਰ ਜੰਡਿਆਲੇ ਕੱਲ੍ਹ ਹੀ ਹਜੇ ਧਰਨਾ
ਚੱਕਿਆ ਰੇਲਵੇ ਟਰੈਕ ਤੇ ਬੈਠੇ। ਸਾਰਾ punjab ਸੜਕਾਂ ਤੇ ਹੈ, ਰਾਜਾ ਮਹਿਲਾਂ 'ਚ ਹੈ।
ਕੀ ਬਦਲ ਗਿਆ ਦੋ ਸਾਲਾਂ 'ਚ?
ਸਰਕਾਰ ਤਾਂ ਬਦਲ ਗਈ, ਆਪਣਾ ਕੀ ਬਦਲ ਗਿਆ?
ਮੁਰਦਾਬਾਦ ਦੇ ਨਾਰੇ ਵੀ ਉਹੀ ਨੇ, ਬੇਰੁਜ਼ਗਾਰੀ ਦੇ ਮਾਰੇ ਵੀ ਉਹੀ ਨੇ, ਖੁਦਕੁਸ਼ੀਆਂ ਸਾੜਨ ਵਾਲੀਆਂ ਅੱਗਾਂ ਵੀ ਉਹੀ ਨੇ, ਲਹਿਣ ਵਾਲੀਆਂ ਚੁੰਨੀਆਂ ਤੇ ਢਹਿਣ ਵਾਲੀਆਂ ਪੱਗਾਂ ਵੀ ਉਹੀ ਨੇ, ਵਿਰੋਧ ਕਰਨ ਵਾਲੇ ਝੰਡੇ ਵੀ ਉਹੀ ਨੇ, ਪੁਲਿਸ ਵਾਲੇ ਵੀ ਉਹੀ ਨੇ, ਡੰਡੇ ਵੀ ਉਹੀ ਨੇ, ਵਿਰੋਧ ਕਰਨ ਵਾਸਤੇ ਲੈ ਕੇ ਵੀ ਉਹੀ ਝੰਡੇ ਕਾਲੇ ਜਾਣਾ ਪੈਂਦਾ। ਇੱਕੋ ਹੀ ਚੀਜ਼ ਬਦਲੀ ਹੈ ਵਿਧਾਤੇ ਵਾਲਿਓ ਪਹਿਲਾਂ ਲੋਕ ਕੁੱਟ ਖਾਣ ਬਠਿੰਡੇ ਜਾਂਦੇ ਸੀ,
ਦੋ ਸਾਲਾਂ 'ਚ। ਹੁਣ ਪਟਿਆਲੇ ਜਾਣਾ ਪੈਂਦਾ।
ਤੁਹਾਨੂੰ ਥੋੜਾ ਜਿਹਾ ਹੋ ਗਿਆ ਵੀ ਲੇਟ ਹੋ ਜਾਊਂਗਾ, ਇੱਧਰ ਬਠਿੰਡੇ ਤੋਂ ਆਪਾਂ ਨੇੜੇ ਪੈਂਦਾ ਸੀ, ਛੇਤੀ ਆ ਜਾਂਦੇ ਸੀ। ਕੁਛ ਨਹੀਂ ਬਣਦਾ ਹੈ। ਹਜੇ ਕਾਂਗਰਸੀ ਤੇ ਅਕਾਲੀ ਆਏ ਤਾਂ ਨਹੀਂ ਪਿੰਡ 'ਚ? ਹਜੇ ਨਹੀਂ ਆਉਣ ਲੱਗੇ ਨਾ,
ਅਕਾਲੀਆਂ ਨੂੰ ਆਉਣ ਹੀ ਨਹੀਂ ਜੀ ਦਿੰਦੇ। ਅਕਾਲੀਆਂ ਜੇ ਵੜ ਗਏ ਜੀ, ਅਕਾਲੀਆਂ ਦੀ ਤਾਂ ਹੁਣ ਖੈਰ ਹੈ ਨਹੀਂ, ਬਹੁਤ ਬਰਬਾਦ ਕਰਤੇ ਤਾਂ।
ਹਾਂ ਹੁਣ ਤਾਂ ਨਹੀਂ ਆਉਣ ਦਿੰਦੇ। ਹੂੰ
ਇਹ ਹੈ ਪਬਲਿਕ ਦੀ ਆਵਾਜ਼ ਹੈ, ਉਹਨਾਂ ਨੂੰ ਨਹੀਂ ਵੜਨ ਦਿੰਦੇ ਹੁਣ।
ਵੜਨ ਨੀ ਜੇ ਜੀਂਦੀ ਰਹਿ ਗਈ ਜੀ ਚਾਰ ਸਾਲ ਵੀ, ਅਕਾਲੀ ਨਾ ਵੜ ਗਏ ਮੇਰੇ ਜੀ।
ਉਹ ਤਾਂ ਹੁਣ ਉਹ ਤਾਂ ਟਿਕਟ, ਪਹਿਲੀ ਗੱਲ ਤਾਂ ਜਿੰਨੇ ਟਿਕਟ ਨਹੀਂ ਮਿਲਦੀ ਉਹਨਾਂ ਚਲਾਉਂਦੇ ਨਹੀਂ। ਕੇਵਲ ਢਿੱਲੋਂ ਗੱਡੀ 'ਚ ਸ਼ੈਂਪੂ ਰੱਖਦਾ, ਗੱਡੀ 'ਚ ਕੋਈ ਨਹਾਉਂਦਾ ਨਹੀਂ ਹੁੰਦਾ, ਸ਼ੈਂਪੂ ਕਾਹਦੇ ਵਾਸਤੇ ਰੱਖਦਾ?
ਜੇ ਆਮ ਲੋਕਾਂ ਨਾਲ ਹੱਥ ਮਿਲ ਜੇ, ਗੱਡੀ 'ਚ ਬੈਠਣ ਸਾਰ ਸ਼ੈਂਪੂ ਨਾਲ ਹੱਥ ਸਾਫ਼ ਕਰਦਾ, ਕਿਤੇ ਕੋਈ ਚਮੜੀ ਦੀ ਬਿਮਾਰੀ ਨਾ ਹੋ ਜੇ, ਕਿਤੇ ਕੋਈ ਚਮੜੀ ਦੀ ਬਿਮਾਰੀ ਨਾ ਹੋ ਜੇ।
ਉਹ ਤਾਂ ਖੋਈ ਲਾਉਂਦੇ, ਖੋਈ ਲਾਉਂਦੇ ਉਹਦਾ ਸ਼ੈਂਪੂ ਆਏ ਮੇਰਾ।
ਸੋ ਵੀਰੋ ਏਕਾ ਰੱਖਿਓ,
ਅਸੀਂ ਤੁਹਾਡੇ ਨਾਲ
ਅਸੀਂ ਤੁਹਾਡੇ ਨਾਲ ਆ। ਤੁਹਾਡਾ ਐਮਐਲਏ ਨੌਜਵਾਨ ਮੁੰਡਾ, ਕੰਮ ਕਰਨ ਦਾ ਚਾਅ ਹੈ। ਲੜ ਲੜ ਕੇ ਵਿਧਾਨ ਸਭਾ 'ਚ ਮੈਂ ਗਿਆ ਸੀ, ਮੈਂ ਦੇਖਿਆ ਸੀ, ਲੜ ਲੜ ਕੇ
ਟਾਈਮ ਮੰਗਦਾ ਸੀ ਸਾਡੇ ਹਲਕੇ ਦਾ ਜਵਾਬ ਦਿਓ ਜੀ ਸਾਡੇ ਲੋਕਾਂ ਦਾ।
parliament 'ਚ ਮੈਂ ਅੱਛਾ ਕੂਹਣੀ ਮਾਰ ਤਾਂ ਹਰੇਕ ਪਿੰਡ 'ਚ ਹੀ ਹੁੰਦੇ ਨੇ, ਤੁਹਾਡੇ ਵੀ ਹੋਣਗੇ
ਐ ਵਾਲੇ ਇੱਥੇ ਵੀ ਆਏ ਹੋਣਗੇ, ਇਹੋ ਜਿਹੇ ਇਕੱਠਿਆਂ 'ਚ ਹੀ ਨਜ਼ਾਰਾ ਆਉਂਦਾ ਨੂੰ ਐ ਕਰਕੇ।
ਉਹੀ ਸਾਡੀ ਆਮ ਆਦਮੀ ਟੀਮ ਨੂੰ ਜਾਂ ਸਾਡੇ ਵਲੰਟੀਅਰਾਂ ਨੂੰ ਕੂਹਣੀਆਂ ਮਾਰੀ ਜਾਂਦੇ ਰਹਿੰਦੇ ਆ।
ਕਿੱਥੇ ਆ ਫਿਰ ਤੁਹਾਡੇ ਵਾਲਾ, ਮੁੜ ਕੇ ਆਇਆ ਹੀ ਨਹੀਂ।
ਤੁਸੀਂ ਕਹਿਆ ਕਰੋ ਸਾਡੇ ਵਾਲਾ ਉੱਥੇ ਹੈ ਜਿੱਥੇ ਤੁਹਾਡੇ ਵਾਲਾ ਗਿਆ ਹੀ ਨਹੀਂ। parliament ਦੇ ਵਿੱਚ ਸਭ ਤੋਂ ਵੱਧ ਮੁੱਦੇ ਚੱਕਣ ਵਾਲੇ ਐਮਪੀਆਂ ਦੀ ਲਿਸਟ ਦੇ ਵਿੱਚ ਤੁਹਾਡੇ ਸੰਗਰੂਰ
ਐਮਪੀ ਦਾ ਨਾਮ ਆਇਆ, ਇਹ ਮੇਰਾ ਫਰਜ਼ ਬਣਦਾ ਸੀ, ਇਹ ਮੇਰਾ ਫਰਜ਼।
ਇਹ school ਜਿਹੜਾ ਮੈਨੂੰ ਦੱਸਿਆ ਟੀਚਰਾਂ ਨੇ ਕਿ ਟੀਚਰਾਂ ਦੀ ਕੋਈ ਘਾਟ ਨਹੀਂ, ਬੱਚੇ ਵੀ ਇੰਟੈਲੀਜੈਂਟ ਨੇ, ਬਸ ਥੋੜਾ ਜਿਹਾ ਸਾਨੂੰ ਬਿਲਡਿੰਗ, ਬੈਂਚ, ਕਿਤਾਬਾਂ, ਸਮਾਰਟ ਕਲਾਸਰੂਮ ਵਗੈਰਾ ਮਿਲ ਜੇ, ਇਸ school ਦੇ ਬੱਚੇ ਵੀ ਇਸ school ਚੋਂ ਪੜ੍ਹ
ਕੇ ਜੱਜ ਡੀਸੀ ਬਣ ਸਕਦੇ ਨੇ।
Bhagwant Mann ਤੇਰੀ ਸੋਚ ਤੇ।
ਸੋ ਵੀਰੋ ਜਿੰਨਾ ਸਾਡੇ ਅਧਿਕਾਰ 'ਚ ਹੈ ਉਹਨਾਂ ਅਸੀਂ ਕਰਦੇ ਰਵਾਂਗੇ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ।
ਆ ਖੜੇ ਆ ਇਦਾਂ ਹੀ ਐਮਐਲਏ ਐਮਪੀ, ਤੁਸੀਂ ਨੇੜੇ ਹੋ, ਇਹ ਆ ਜਾਣਗੇ।
ਪਹਿਲਾਂ ਤਾਂ ਹੁੰਦੇ ਹੀ ਨਹੀਂ ਏਦਾਂ ਉਹ, ਪਹਿਲਾਂ ਤਾਂ ਕੁੱਤੇ ਆਉਂਦੇ ਆ, ਸਾਰੇ ਪਿੰਡ ਦੇ ਸੋਫੇ ਸੁੰਘੀ ਜਾਂਦੇ ਆ, ਫੇਰ ਆਉਂਦੇ ਆ ਦੋ ਦੋ ਸੌ ਤਿੰਨ ਤਿੰਨ ਸੌ ਗੱਡੀਆਂ ਦਾ ਕਾਫਲਾ, ਆਰਾਮ ਨਾਲ ਨਹੀਂ ਆ ਸਕਦੇ।
ਜ਼ਰੂਰ ਖਤਾਨਾਂ 'ਚ ਲਾਉਂਦੇ ਹੋਣੇ ਲੋਕਾਂ ਨੂੰ। ਅਸੀਂ ਵੀ ਆਏ ਹਾਂ, ਇਹ ਐਮਐਲਏ ਹੈ, ਮੈਂ ਐਮਪੀ ਹਾਂ।
ਅਸੀਂ ਵੀ ਆਏ ਹਾਂ। ਆ ਜਿਹੜੀ ਪੁਲਿਸ ਵਾਲੇ ਸਾਡੇ ਨਾਲ ਫਿਰਦੇ ਆ, ਇਹ ਕਹਿੰਦੇ ਜੀ ਪ੍ਰੋਟੋਕਾਲ ਹੈ, ਕਹਿੰਦੇ ਵੀ ਜਿਹੜਾ ਐਮਪੀ ਬਣ ਜਾਂਦਾ ਉਹਦੇ ਮੂਹਰੇ ਸਾਨੂੰ ਐ ਤੁਰਨਾ ਪੈਂਦਾ। ਮੈਂ ਮੈਨੂੰ ਤਾਂ ਲੋੜ ਹੀ ਨਹੀਂ। ਇਹ ਪੁਲਿਸ ਵਾਲੇ ਕਹਿੰਦੇ ਅਸੀਂ ਸਸਪੈਂਡ ਹੋ ਜਾਂਗੇ, ਸਾਨੂੰ ਨਾਲ ਲਈ ਫਿਰੋ। ਮੈਂ ਕਿਹਾ ਚੱਲ ਧੱਕਾ ਧੁੱਕਾ ਨਾ ਮਾਰਿਓ ਕਿਸੇ ਨੂੰ, ਤੁਰੇ ਫਿਰੋ, ਮੈਨੂੰ ਕੀ ਕਰੇ।
ਨਾ ਮੈਂ ਕਿਸੇ ਗਲਤ ਬੰਦੇ ਨੂੰ ਥਾਣੇ ਚੋਂ ਛਡਾਇਆ, ਨਾ ਮੈਂ ਕਿਸੇ ਸਹੀ ਬੰਦੇ ਨੂੰ ਝੂਠੇ ਪਰਚੇ 'ਚ ਫਸਾਇਆ, ਨਾ ਮੈਂ ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ,
ਨਾ ਮੈਂ ਕਿਸੇ ਰੇਤੇ ਦੀ ਖੱਡ ਜਾਂ ਕਿਸੇ ਬੱਸ ਦੀ ਕੰਪਨੀ 'ਚ ਹਿੱਸਾ ਪਾਇਆ। ਜੇ ਹਿੱਸਾ ਪਾਇਆ ਤਾਂ ਸੰਗਰੂਰ ਤੇ ਬਰਨਾਲਾ ਜ਼ਿਲ੍ਹੇ ਦੇ ਲੋਕਾਂ ਦੇ ਦੁੱਖਾਂ 'ਚ ਹਿੱਸਾ ਪਾਇਆ, ਉਹਨਾਂ ਨੂੰ ਵੰਡਾਇਆ, ਆਹ ਕੰਮ ਕੀਤਾ, ਹੋਰ ਕੋਈ ਨਹੀਂ ਕੀਤਾ। ਜਿੰਨੀ ਮੇਰੀ ਤਨਖਾਹ ਹੈ, ਦਸ ਦਿਨਾਂ ਦੇ ਵਿੱਚ ਮੇਰੀ ਗੱਡੀ 'ਚ ਤੇਲ ਪੈ ਜਾਂਦਾ, ਬਾਕੀ ਦੇ ਵੀਹ ਦਿਨ ਉਧਾਰ ਚੱਲਦਾ ਯਾਰਾਂ ਦੋਸਤਾਂ ਤੋਂ, ਬਾਹਰਲੇ ਮੁਲਕਾਂ 'ਚ ਬੈਠੇ ਜਿਹੜੇ।
ਨਹੀਂ, ਮੈਂ ਵੀ ਕਰੋੜਾਂ ਰੁਪਏ ਫਿਲਮਾਂ 'ਚੋਂ ਕਮਾ ਲੈਂਦਾ, ਮੈਨੂੰ ਕੀ ਲੋੜ ਸੀ ਗਲੀਆਂ ਨਾਲੀਆਂ ਦਾ ਮੌਕਾ ਦੇਖਣ ਦੀ? ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉੱਧਰੋਂ ਫੇਲ ਹੋ ਗਿਆ ਇੱਧਰ ਆ ਗਿਆ। ਆ ਜਿਹੜੀ ਫਿਲਮਾਂ 'ਚ ਟੀਮ ਕੰਮ ਕਰਦੀ ਹੈ, ਬਿੰਨੂ ਢਿੱਲੋਂ ਹੋਰੀ, ਰਾਣਾ ਰਣਵੀਰ, ਕਰਮਜੀਤ ਅਨਮੋਲ, ਦੇਵ ਖਰੋੜ, ਸਾਰੇ ਮੇਰੀ ਟੀਮ ਹੈ, ਮੇਰੇ ਨਾਲ ਦੀ ਨੇ। ਮੈਂ ਵੀ ਕਰੋੜਾਂ ਰੁਪਏ ਲੈਂਦਾ ਫਿਲਮਾਂ 'ਚੋਂ, ਮੈਂ ਮੈਨੂੰ ਕੀ ਲੈਣਾ ਸੀ?
ਪਰ ਫਿਰ ਪਬਲਿਕ ਨਾਲ ਤਾਂ ਕਿਸੇ ਦਿਨ ਤਾਂ ਖੜਨਾ ਪਊ ਨਾ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਤਾਂ ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਕਮਾ ਲੈਂਦਾ,
ਮੈਂ ਪੈਸੇ ਬਹੁਤ ਅਮੀਰਾਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ,
ਇਹ ਸਮਾਂ ਸਭ ਨੂੰ ਢਾ ਲੈਂਦਾ।
ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ
ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਬਾਬਰ ਨਾਲ ਮੱਥਾ ਕੌਣ ਲਾਉਂਦਾ?